ਤੁਸੀਂ ਵਾਹਿਗੁਰੂ ਮੰਤਰ ਦਾ ਜਿਹੜਾ ਹੈ ਉਹਦਾ ਅਰਥ ਦੱਸਿਆ। ਇਹਦੇ ਅਲੱਗ-ਅਲੱਗ ਲੋਕ ਜਿਹੜੇ ਨੇ ਉਹ ਅਲੱਗ-ਅਲੱਗ ਜਿਹੜੇ ਆ ਮੰਤਰ ਦਾ ਅਰਥ ਦੱਸਦੇ ਆ।
ਹਾਂ, ਇਹਦੇ ਅਨੰਤ ਅਰਥ ਨੇ।
ਅਲੱਗ-ਅਲੱਗ ਅਰਥ, ਅਨੰਤ।
ਅਨੰਤ ਅਰਥ ਨੇ। ਮੰਤਰ ਦਾ ਇੱਕ ਅਰਥ ਨਹੀਂ ਹੋ ਸਕਦਾ, ਉਹਦੀ ਸੀਮਾ ਹੋ ਗਈ, ਹੱਦ ਹੋ ਗਈ। ਗੁਰਬਾਣੀ ਦਾ ਵੀ ਇੱਕ ਅਰਥ ਨਹੀਂ ਕਰ ਸਕਦੇ ਆਪਾਂ। ਤਾਈਓ ਤੇ ਗੁਰਬਾਣੀ ਪਰਮਾਤਮਾ ਬ੍ਰਹਮ ਖੁਦ ਹੈ, ਨਾਦ ਰੂਪ ਵਿੱਚ, ਸ਼ਬਦ ਰੂਪ ਚ ਆਪ ਅਵਤਰਨ ਲਿਆ ਹੈ ਕਲਯੁਗ ਵਿੱਚ। ਤੋ ਸ਼ਬਦ ਦਾ, ਮੰਤਰ ਦਾ, ਬਾਣੀ ਦਾ ਇੱਕ ਅਰਥ ਨਾ ਕਰੋ। ਮਨ ਜਿਹੜਾ ਹੈ ਇੱਕ ਤਰ੍ਹਾਂ ਦੀ ਵਿਚਾਰਧਾਰਾ ਚਾਹੁੰਦਾ ਹੈ, ਇੱਕੋ ਚੀਜ਼ ਹੋਣੀ ਚਾਹੀਦੀ ਆ। ਬਟ ਜਿਹੜਾ ਬ੍ਰਹਮ ਹੈ ਉਹਦੇ 'ਚ ਵਿਸ਼ਾਲ ਹੈ, ਉਹਦੇ 'ਚ ਕੁਝ ਵੀ ਹੋ ਸਕਦਾ ਹੈ।
ਕਿ ਇਹ ਵੀ ਇਸ ਮੰਤਰ ਦਾ ਅਰਥ ਦੱਸ ਦਿੰਦੇ ਆ, ਵਿਸ਼ਨੂੰ, ਹਰੀ, ਗੋਪਾਲ, ਰਾਮ।
ਹੂੰ ਹੂੰ ਸਾਡੇ ਜਿਹੜੇ ਨਿਰਮਲੇ ਸਾਧੂ ਨੇ, ਉਹਨਾਂ ਨੇ 1800s ਦੇ ਵਿੱਚ ਇੱਕ ਗ੍ਰੰਥ ਲਿਖਿਆ ਸੀ।
ਹੂੰ ਹੂੰ
ਉਹ ਉਪਲਬਧ ਵੀ ਹੈ, ਇਸ ਵੇਲੇ ਮਿਲ ਵੀ ਜਾਂਦਾ ਹੈ। ਉਹਦੇ 'ਚ 500 ਅਰਥ ਕੀਤੇ ਨੇ ਵਾਹਿਗੁਰੂ ਮੰਤਰ ਦੇ।
ਵਾਹਿਗੁਰੂ ਮੰਤਰ ਦੇ 500 ਅਰਥ।
ਹਾਂ, ਰਾਤੋਂ ਰਾਤ, ਰਾਤੋਂ ਰਾਤ ਜਦੋਂ ਇਹਦੇ ਤੇ ਕੁਐਸਚਨ ਉੱਠਿਆ ਸੀ ਵੀ ਇਹ ਜਿਹੜਾ ਮੰਤਰ ਹੈ ਇਹ ਔਥੈਂਟਿਕ ਹੈ ਕਿ ਨਹੀਂ ਹੈ, ਸਵਾਲ ਕੀਤਾ ਗਿਆ ਸੀ ਕਿਸੇ ਵੱਲੋਂ। ਰਾਤੋਂ ਰਾਤ ਸਾਡੇ ਜੋ ਨਿਰਮਲ ਸੰਪਰਦਾ ਦੇ ਵਿਦਵਾਨ ਸਨ, ਉਹਨਾਂ ਨੇ ਰਾਤੋਂ ਰਾਤ 500 ਅਰਥ ਲਿਖੇ ਨੇ। ਉਹਨਾਂ 'ਚ ਅਰਥ ਤੁਹਾਡੇ ਵਾਲੇ ਵੀ ਹੈਗੇ ਨੇ, ਮੇਰੇ ਵਾਲੇ ਵੀ ਹੈਗੇ ਨੇ, ਸਭ ਦੇ ਹੈਗੇ ਨੇ। ਆਪ ਆਪਣੀ ਬੁੱਧ ਹੈ ਜੇਤੀ, ਜਿੱਥੇ ਤੱਕ ਕੋਈ ਹੈ ਉੱਥੇ ਤੱਕ ਉਸ ਤਰ੍ਹਾਂ ਦੇ ਮੰਤਰ ਦੇ ਅਰਥ ਹੋ ਜਾਂਦੇ ਨੇ। ਪਰ ਅਲਟੀਮੇਟਲੀ ਮੰਤਰ ਦਾ ਕੋਈ ਅਰਥ ਨਹੀਂ ਹੁੰਦਾ, ਅਰਥ ਮਨ ਦੇ ਹੁੰਦੇ ਆ।
ਹੂੰ
ਮਨ ਅਰਥ ਦਿੰਦਾ ਹੈ। ਕੁਦਰਤ ਨੂੰ ਦੇਖੋ, ਕਿਸੇ ਵੀ ਚੀਜ਼ ਦੇ ਵਿੱਚ ਅਰਥ ਨਹੀਂ ਗੇ, ਮੀਨਿੰਗ ਨਹੀਂ ਗੀ, ਕੇਵਲ ਗੂੰਜਾਂ ਨੇ। ਮੀਨਿੰਗ ਮਨੁੱਖ ਦਿੰਦਾ ਹੈ। ਸੋ ਮਨੁੱਖ ਦਾ ਜਿਹੜਾ ਮਨ ਹੈ ਇਹ ਅਰਥ ਦਿੰਦਾ ਹੈ। ਕਾਇਨਾਤ ਅੰਦਰ ਗੂੰਜਾਂ ਨੇ, ਵਾਹ ਹੇ ਗੁ ਰੂ, ਇਹ ਗੂੰਜ ਹੈ, ਅਰਥ ਆਪਾਂ ਦਿੱਤੇ ਆ।
ਹੂੰ
ਜਿੰਨੀ ਸਾਡੀ ਬੁੱਧੀ ਹੋਏਗੀ ਉਸ ਹਿਸਾਬ ਨਾਲ ਅਰਥ ਦੇ ਲਾਂਗੇ। ਆਪ ਆਪਣੀ ਬੁੱਧ ਹੈ ਜੇਤੀ।
ਸਿਮਰਨ ਦੀ ਕੋਈ ਵਿਧੀ ਹੈ?
ਅਨੰਤ ਵਿਧੀਆਂ ਨੇ,
ਕਿਸੇ ਪ੍ਰਕਾਰ ਨਾਲ ਹੀ ਜਪ ਸਕਦਾ?
ਕਿਸੇ ਪ੍ਰਕਾਰ ਜਿਸ ਤਰ੍ਹਾਂ ਮਰਜ਼ੀ।
ਕੋਈ ਕਹਿੰਦਾ ਉੱਚੀ ਜਪੋ, ਕੋਈ ਕਹਿੰਦਾ ਵਾਹ ਗੁਰੂ ਅਲੱਗ-ਅਲੱਗ ਜਪੋ, ਗੁਰੂ ਥੋੜਾ ਜਿਹਾ ਉੱਚੀ ਬੋਲ,
ਅਨੰਤ ਨੇ। ਉਹ ਅਵਸਥਾ ਦੇ ਹਿਸਾਬ ਨਾਲ ਕੋਈ ਕਿਸੇ ਤਰ੍ਹਾਂ ਜਪਦਾ ਹੈ, ਕੋਈ ਕਿਸੇ ਤਰ੍ਹਾਂ ਜਪਦਾ ਹੈ।
ਉਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜਪਣਾ ਚਾਹੀਦਾ ਹੈ, ਜਿਸ ਤਰ੍ਹਾਂ ਮਰਜ਼ੀ ਜਪੋ। ਹਾਂ, ਕਬੀਰ ਸਿਮਰਨ ਰਾਮ ਕੋ, ਬਾਹਰ ਦੀ ਬਾਣੀ ਆ। ਖੀਜ ਕਰੋ ਜਾਂ ਰੀਝ, ਖਿੱਚ ਕੇ ਕਰ ਲਓ ਤੇ ਭਾਵੇਂ ਰੀਝ ਕੇ ਕਰ ਲਓ, ਕਲਿਆਣ ਹੋਏਗਾ ਹੋਏਗਾ, ਕੋਈ ਐਸੀ ਗੱਲ ਨਹੀਂ।
ਹੂੰ ਮੈਂ ਸ਼ੁਰੂਆਤ 'ਚ ਕਿਹਾ ਸੀ ਆਪਾਂ ਡਿਪਰੈਸ਼ਨ ਤੇ ਗੱਲ ਕਰਾਂਗੇ, ਪਰ ਡਿਪਰੈਸ਼ਨ ਨਾਲੋਂ ਮੈਂ ਪਹਿਲਾਂ ਸੋਚ ਰਿਹਾ ਮੈਡੀਟੇਸ਼ਨ ਤੇ ਗੱਲ ਕਰੀਏ।
ਹੂੰ ਹੂੰ
ਮੈਡੀਟੇਸ਼ਨ ਕਿਉਂ ਜ਼ਰੂਰੀ ਹੈ?
ਮੈਡੀਟੇਸ਼ਨ ਦਾ ਮਤਲਬ ਹੁੰਦਾ ਹੈ ਧਿਆਨ। ਮੈਡੀਟੇਸ਼ਨ ਦਾ ਜੋ ਸਾਡੀ ਲੈਂਗੁਏਜ ਵਿੱਚ, ਆਪਣੇ ਈਸਟ ਦੀ ਲੈਂਗੁਏਜ ਵਿੱਚ ਅੱਖਰ ਹੈ ਧਿਆਨ।
ਧਿਆਨ।
ਧਿਆਨ ਦੇ ਸਮ ਇੰਗਲਿਸ਼ ਲੈਂਗੁਏਜ ਵਿੱਚ ਕੋਈ ਅਕਸ਼ਰ ਹੈ ਨਹੀਂਗਾ, ਕਿਉਂਕਿ ਜਦੋਂ ਸਪਿਰਚੁਅਲ ਐਕਸਪੀਰੀਐਂਸਸ ਦੀ ਗੱਲ ਆਉਂਦੀ ਨਾ, English is a very poor language.
ਬੜੀ ਵੱਡੀ ਗੱਲ ਕਹੀ।
Very poor language.
Very poor language.
It doesn't have the words to explain the depth of the evolution of consciousness. ਪਰ ਜਦੋਂ ਆਪਾਂ ਅਧਿਆਤਮਕਤਾ ਡੂੰਘੀ ਆ, ਜੋ ਅਧਿਆਤਮਕਤਾ ਦਾ ਜੋ ਸਮੁੰਦਰ ਹੈ, ਜਦੋਂ ਉਹਦੇ ਚ ਚੁੱਭੀਆਂ ਲਾਈਏ, ਤਾਂ ਫਿਰ ਜਿਹੜੀ ਆਪਣੀ ਈਸਟ ਦੀ ਭਾਸ਼ਾ ਹੈ ਨਾ, ਉਹ ਜ਼ਿਆਦਾ ਰਿਚ ਨੇ।
ਚੁੱਭੀਆਂ ਲਾਈਏ,
ਮਟੀਰੀਅਲਿਸਟਿਕਲੀ ਸਾਡੀਆਂ ਭਾਸ਼ਾ ਪੂਅਰ ਨੇ। ਤਾਈਓ ਆਪਾਂ, ਉਹਨਾਂ ਨੇ ਟਰੈਕਟਰ ਬਣਾਇਆ ਸੀ, ਆਪਾਂ ਵੀ ਟਰੈਕਟਰ ਹੀ ਬਣਾ ਲਿਆ। ਸਮਝਿਆ ਕਿ ਸਾਡੇ ਕੋਲ ਅਕਸ਼ਰ ਨਹੀਂ ਸੀ।
ਅਕਸ਼ਰ ਨਹੀਂ।
ਉਹਨਾਂ ਨੇ ਕਾਰ ਸੀ ਤੇ ਆਪਾਂ ਵੀ ਕਿਸੇ ਹੱਦ ਤੱਕ ਕਾਰ ਹੀ ਕਹਿ ਲਈ। ਬਾਕੀ ਜਦੋਂ ਅਧਿਆਤਮਕ ਦੀ ਜਦੋਂ ਗੱਲ ਆਉਂਦੀ ਨਾ, ਤਾਂ ਸਾਡਾ ਜਿਹੜਾ ਗੁਰੂ ਅਕਸ਼ਰ ਆ, ਉਹ ਵੀ ਉਹਨਾਂ ਬੋਰੋ ਕੀਤਾ ਹੈ। ਇੰਗਲਿਸ਼ ਡਿਕਸ਼ਨਰੀ ਚ ਹੁਣ ਗੁਰੂ ਵੀ ਹੈਗਾ ਹੈ।
ਅੱਛਾ।
ਹਾਂ, ਗੁਰੂ ਦਾ ਮਤਲਬ ਮਾਸਟਰ ਨਹੀਂ ਹੁੰਦਾ, ਗੁਰੂ ਦਾ ਮਤਲਬ ਟੀਚਰ ਨਹੀਂ ਹੁੰਦਾ, ਗੁਰੂ ਦਾ ਮਤਲਬ ਗੁਰੂ ਹੁੰਦਾ ਹੈ।
ਗੁਰੂ ਦਾ ਮਤਲਬ।
ਤਾਂ ਉਹਨੇ ਬੋਰੋ ਕਰ ਲਿਆ ਹੈ। ਤਾਂ ਬਹੁਤ ਕੁਝ ਐਸਾ ਹੈ ਜੋ ਉਹਨਾਂ ਬੋਰੋ ਕੀਤਾ ਹੈ। ਆਪਾਂ ਮਟੀਰੀਅਲਿਸਟਿਕ ਵਰਡਸ ਉਹਨਾਂ ਕੋਲ ਬੋਰੋ ਕੀਤੇ ਆ, ਉਹਨਾਂ ਅਧਿਆਤਮਕ ਵਰਡ ਸਾਡੇ ਕੋਲ ਬੋਰੋ ਕੀਤੇ ਆ। ਆਪਣੀ ਗੱਲ ਕੀ ਚੱਲ ਰਹੀ ਸੀ? ਕੀ ਸਵਾਲ ਸੀ ਆਪਣਾ?
ਆਪਣਾ ਮੈਡੀਟੇਸ਼ਨ ਤੇ ਸਵਾਲ ਸੀ ਮੈਡੀਟੇਸ਼ਨ ਕਿਉਂ ਜ਼ਰੂਰੀ ਹੈ, ਧਿਆਨ ਕਿਉਂ ਜ਼ਰੂਰੀ ਹੈ?
ਤੋ ਜਿਹੜਾ ਧਿਆਨ, ਤੇ ਜੇ ਕਿਉਂਕਿ ਇੰਗਲਿਸ਼ ਲੈਂਗੁਏਜ ਵਿੱਚ ਵਰਡ ਨਹੀਂ ਸੀ, ਇਸ ਕਰਕੇ ਕਲੋਸੈਸਟ ਜੋ ਅਕਸ਼ਰ ਸੀ ਉਹ ਮੈਡੀਟੇਸ਼ਨ ਸੀ।
ਮੈਡੀਟੇਸ਼ਨ।
ਤੋ ਮੈਡੀਟੇਸ਼ਨ ਜੋ ਹੈ, ਇੱਕ ਮੈਡੀਟੇਸ਼ਨ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਤਵੱਜੋ ਦੇਣੀ, ਮੈਡੀਟੇਟ ਕਰਨਾ, ਤਵੱਜੋ, ਖਾਸ ਸਥਾਨ ਤੇ ਬੈਠ ਕੇ ਵਗੈਰਾ। ਉਹਨੂੰ ਸਾਡੀ ਭਾਸ਼ਾ 'ਚ ਧਾਰਨਾ ਕਹਿੰਦੇ ਆ। ਅੱਜ ਮੈਂ ਥੋੜ੍ਹਾ ਜਿਹਾ ਵਿਸਥਾਰ ਕਰੂੰਗਾ ਇਹਦੇ 'ਚ। ਬਹੁਤ ਕੰਫਿਊਜ਼ਨ ਆ ਸਾਡੇ ਵੀ। ਧਿਆਨ ਕੁਝ ਹੋਰ ਹੈ ਤੇ ਧਾਰਨਾ ਕੁਝ ਹੋਰ ਹੈ। ਮੈਡੀਟੇਸ਼ਨ ਦਾ ਮਤਲਬ ਹੁੰਦਾ ਧਾਰਨਾ।
ਮੈਡੀਟੇਸ਼ਨ ਦਾ ਮਤਲਬ ਹੈ ਧਾਰਨਾ, ਧਿਆਨ ਨਹੀਂ ਹੈ।
ਧਾਰਨਾ, ਧਿਆਨ ਨਹੀਂਗਾ। ਧਾਰਨਾ ਦਾ ਮਤਲਬ ਹੁੰਦਾ ਵੀ ਇੱਕ ਖਾਸ ਚੀਜ਼ ਨੂੰ, ਇੱਕ ਖਾਸ ਸਥਾਨ ਨੂੰ ਤਵੱਜੋ ਦੇਣੀ। ਜਦੋਂ ਮੰਨ ਲਓ ਇੱਥੇ ਧਿਆਨ ਧਰ ਲਿਆ, ਹੁਣ ਮੈਂ ਅਕਸ਼ਰ ਵਰਤਿਆ ਧਿਆਨ, ਪੜ੍ਹੇ ਧਿਆਨ ਨਹੀਂਗਾ, ਧਾਰਨਾ ਹੈ। ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਕਿਤੇ ਮਰਜ਼ੀ ਧਾਰਨ, ਉਹਨੂੰ ਕਹਿੰਦੇ ਧਾਰਨਾ। ਧਾਰਨਾ ਮੈਨੇ ਕਿਸੇ ਖਾਸ ਸਥਾਨ ਨੂੰ ਤਵੱਜੋ ਦੇਣਾ। ਧਿਆਨ ਦਾ ਮਤਲਬ ਹੁੰਦਾ ਹੈ, ਆਪਾਂ ਜਦੋਂ ਛੋਟੇ ਨਾ, ਮਾਂ ਪਿਓ ਸਾਨੂੰ ਕਹਿੰਦੇ ਧਿਆਨ ਨਾਲ ਤੁਰੀਂ, ਧਿਆਨ ਨਾਲ ਜਾਈਂ, ਧਿਆਨ ਨਾਲ ਸਾਈਕਲ ਚਲਾਈਂ।
ਧਿਆਨ
ਧਿਆਨ ਦਾ ਮਤਲਬ ਹੁੰਦਾ ਹੋਸ਼। ਤੇ ਹੁਣ ਜੇ ਸਵਾਲ ਨੂੰ ਪੁੱਛੀਏ ਵੀ ਹੋਸ਼ ਹੋਣੀ ਕਿਉਂ ਜ਼ਰੂਰੀ ਆ, ਤੁਹਾਡਾ ਸਵਾਲ ਸੀ ਕਿ ਮੈਡੀਟੇਸ਼ਨ ਕਿਉਂ ਜ਼ਰੂਰੀ ਆ, ਹੋਸ਼ ਹੋਣੀ ਕਿਉਂ ਜ਼ਰੂਰੀ ਆ, ਹੁਣ ਆਪਾਂ ਇਹਦੇ ਅਰਥ ਲਈਏ ਤਾਂ ਹੋਸ਼ ਤੇ ਵਧੀਆ ਗੱਲ ਆ। ਬੇਹੋਸ਼ੀ ਜ਼ਿੰਦਗੀ ਖੁਦ ਇਬਾਦਤ ਹੈ, ਮਗਰ ਹੋਸ਼ ਨਹੀਂ। ਜ਼ਿੰਦਗੀ ਇਬਾਦਤ ਬਣ ਜਾਏਗੀ ਜੇ ਹੋਸ਼ ਹੋ ਗਈ ਤਾਂ। ਹੋਸ਼ ਦਾ ਮਤਲਬ ਹੁੰਦਾ ਚੇਤਨ ਹੋ ਜਾਣਾ, ਇੱਕਦਮ ਜਾਗ ਜਾਣਾ। ਤੋ ਜਾਗਣਾ ਅੱਛੀ ਗੱਲ ਹੈ। ਜਦੋਂ ਬੰਦਾ ਗਲਤੀ ਕਰਦਾ, ਬੇਹੋਸ਼ੀ 'ਚ ਕਰਦਾ ਹੈ।
ਡਿੱਗਦਾ ਹੈ ਬੇਹੋਸ਼ੀ 'ਚ, ਗਲਤ ਕੰਮ ਕਰਦਾ ਹੈ ਬੇਹੋਸ਼ੀ 'ਚ। ਜੇ ਪੂਰਨ ਚੇਤਨਾ ਆ ਜਾਵੇ, ਜਿਹਨੂੰ ਵਾਹਿਗੁਰੂ ਕਹਿੰਦੇ ਆ, ਇਸੇ ਪਲ ਵਿੱਚ ਤਾਂ ਬੰਦੇ ਦਾ ਛੁਟਕਾਰਾ ਹੋ ਗਿਆ। ਤਾਂ ਮੈਡੀਟੇਸ਼ਨ ਜਿਹੜੀ ਹੈ, ਜਿਹੜਾ ਧਿਆਨ ਹੈ, ਉਹ ਜ਼ਿੰਦਗੀ 'ਚ ਹੋਸ਼ ਲਿਆਉਣ ਦਾ ਨਾਂ ਹੈ। ਔਰ ਹੋਸ਼ ਕਿਸ ਤਰ੍ਹਾਂ ਲਿਆਂਦੀ ਜਾਵੇ? ਹੁਣ ਸਵਾਲ ਉੱਠਦਾ ਹੈ। ਹੋਸ਼ ਨੂੰ ਲਿਆਉਣ ਵਾਸਤੇ ਮਹਾਰਾਜ ਕਹਿੰਦੇ ਨੇ ਸਾਵਧਾਨ ਇਕਾਗਰ ਚੀਤ, ਤੇਰਾ ਚਿੱਤ ਜਿਹੜਾ ਹੈ ਸਮ ਹੋ ਜਾਏਗਾ ਜੇ ਤੂੰ ਸਾਵਧਾਨ ਹੋ ਜਾਵੇਂ। ਤੇ ਸਾਵਧਾਨ ਕਿਸ ਤਰ੍ਹਾਂ ਹੁੰਦੇ ਆਪਾਂ? ਰੀੜ੍ਹ ਦੀ ਹੱਡੀ ਸਿੱਧੀ, ਮੇਰੂਦੰਡ ਸੂਧਾ ਕਰ ਰੱਖੈ। ਜਿੰਨੀ ਰੀੜ੍ਹ ਦੀ ਹੱਡੀ ਸਾਡੀ ਸਿੱਧੀ ਰਹੇਗੀ, ਉਨੀ ਆਪਾਂ ਸਾਵਧਾਨੀ ਚ ਰਵਾਂਗੇ। ਜਦੋਂ ਸਾਡੀ ਬੇਹੋਸ਼ੀ ਆਉਂਦੀ ਆ, ਬੇਹੋਸ਼ੀ ਆਉਣ ਲੱਗ ਪਈ, ਤੇ ਜਦੋਂ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ, ਜਿਹੜਾ ਬੰਦਾ ਬੇਹੋਸ਼ ਆ ਉਹ ਵੀ ਕਿਸੇ ਪਲ ਲਈ ਹੋਸ਼ ਹੋ ਜਾਂਦਾ ਹੈ। ਤਾਂ ਜ਼ਿੰਦਗੀ 'ਚ ਹੋਸ਼ ਲਿਆਉਣ ਵਾਸਤੇ ਸਭ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਸਿੱਧੀ, ਨੰਬਰ 1। ਆਪਾਂ ਮੈਡੀਟੇਸ਼ਨ ਦੀ ਗੱਲ ਚੱਲ ਰਹੀ, ਧਿਆਨ ਦੀ ਗੱਲ ਚੱਲ ਰਹੀ ਹੈ, ਜ਼ਿੰਦਗੀ 'ਚ ਹੋਸ਼ ਲਿਆਉਣ ਦੀ ਗੱਲ ਚੱਲ ਰਹੀ ਹੈ, ਡਿਪਰੈਸ਼ਨ ਤੋਂ ਪਾਰ ਜਾਣ ਦੀ, ਐਂਜ਼ਾਈਟੀ ਤੋਂ ਪਾਰ ਜਾਣ ਦੀ ਗੱਲ ਚੱਲ ਰਹੀ ਹੈ। ਸਿੰਪਲ ਟੂਲਸ ਦਊਂਗਾ। ਪਹਿਲੀ, ਰੀੜ੍ਹ ਦੀ ਹੱਡੀ ਸਿੱਧੀ, ਮੇਰੂਦੰਡ ਸੂਧਾ ਕਰ ਰੱਖੈ। ਨੰਬਰ 2, ਸਵਾਸ ਨੂੰ ਰੋਕਿਆ ਜਾਵੇ, ਸਵਾਸ ਨੂੰ ਰੋਕਿਆ ਜਾਵੇ। ਜਿੰਨਾ ਸਵਾਸ ਰੁਕੇਗਾ ਉਨੀ ਹੋਸ਼ ਜ਼ਿਆਦੀ ਹੋਏਗੀ। ਹੁਣ ਸਵਾਸ ਆ ਰਹੇ ਆ, ਜਾ ਰਹੇ ਆ, ਸਾਨੂੰ ਕਈਆਂ ਨੂੰ ਇਹ ਵੀ ਨਹੀਂ ਪਤਾ ਕਿ ਸਵਾਸ ਆ ਰਹੇ ਨੇ, ਜਾ ਰਹੇ ਨੇ। ਜਦੋਂ ਸਵਾਸ ਆ ਰਿਹਾ ਹੈ, ਜੀਵਨ ਆ ਰਿਹਾ ਹੈ। ਤੇ ਜੇ ਮੈਂ ਸਵਾਸ ਨੂੰ ਰੋਕ ਲਾਂ ਤੇ ਮੈਂ ਜੀਵਨ ਨੂੰ ਰੋਕ ਲਿਆ, ਤੇ ਜੇ ਮੈਂ ਜੀਵਨ ਨੂੰ ਰੋਕ ਲਿਆ ਤੇ ਮੈਂ ਜੀਵਤ ਹੋ ਗਿਆ। ਤੇ ਜੀਵਤ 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 ਰਹੋ। ਮਹਾਰਾਜ ਕਹਿੰਦੇ ਜੀਂਦੇ ਰਹੋ। ਕਿਵੇਂ ਜੀਂਦੇ ਰਹੋ? ਸਵਾਸ ਨੂੰ ਅੰਦਰ ਰੱਖੋ। ਮਹਾਰਾਜ ਕਹਿੰਦੇ ਨੇ ਜੋਗ ਜੁਗਤ ਘਟ ਸੇਧ ਕਰ ਪਵਨਾ ਠਹਿਰਾਏ, ਪਵਨਾ ਠਹਿਰਾਏ, ਤਬ ਖਟ ਚੱਕਰਾ ਸਹਿਜੇ ਘੁਰੇ। ਆਹ ਜਿਹੜੇ ਚੱਕਰਾਂ 'ਚ ਪਿਆ ਨਾ ਤੂੰ, ਆਹ ਚਾਹੀਦਾ ਉਹ ਨਹੀਂ ਚਾਹੀਦਾ, ਚੱਕਰ ਜ਼ਿੰਦਗੀ ਦੇ ਸਾਰੇ ਮਹਾਰਾਜ ਕੇ ਗਿਰ ਜਾਣਗੇ, ਹੋਸ਼ ਆ ਜਾਊਗੀ। ਤਾਂ ਸਾਹ ਨੂੰ ਰੋਕੋ। ਪਹਿਲਾਂ ਰੀੜ੍ਹ ਦੀ ਹੱਡੀ ਸਿੱਧੀ ਕਰਨੀ ਸ਼ੁਰੂ ਕਰ ਦਿਓ। ਐਂਜ਼ਾਈਟੀ ਦੀ, ਡਿਪਰੈਸ਼ਨ ਦੀ, ਮੈਂਟਲ ਪ੍ਰੋਬਲਮ ਦੀ, ਨੈਗੇਟਿਵਿਟੀ ਦੀ ਸਭ ਤੋਂ ਸਿੰਪਲ ਮੈਂ ਇਲਾਜ ਦੇਣ ਲੱਗਾ ਔਰ ਟੈਸਟਡ ਆ, ਗੁਰਬਾਣੀ ਰਾਹੀਂ ਟੈਸਟਡ ਆ, ਅਨੰਤ ਰਿਸ਼ੀਆਂ ਮੁਨੀਆਂ ਰਾਹੀਂ ਟੈਸਟਡ ਆ, ਆਦਿ ਕਾਲ ਤੋਂ ਟੈਸਟਡ ਆ। ਰੀੜ੍ਹ ਦੀ ਹੱਡੀ ਸਿੱਧੀ, ਨੰਬਰ 1। ਨੰਬਰ 2, ਸਵਾਸ ਨੂੰ ਰੋਕਣਾ ਸ਼ੁਰੂ ਕਰ ਦਿਓ। ਜਿੰਨਾ ਚਿਰ ਰੋਕ ਸਕਦੇ ਜੇ ਰੋਕੋ, ਨਾਲ ਕੋਈ ਮੰਤਰ ਪੜ੍ਹ ਲਓ ਮਨ ਹੀ ਮਨ, ਫਿਰ ਸਾਹ ਨੂੰ ਛੱਡ ਦਿਓ। ਜਦੋਂ ਸਾਹ ਅੰਦਰ ਜਾਵੇ ਪੇਟ ਫੁੱਲੇ, ਤੇ ਜਦੋਂ ਸਾਹ ਬਾਹਰ ਜਾਏ ਪੇਟ ਅੰਦਰ ਜਾਏ।
ਅੰਦਰ ਜਾਏ।
ਜੇ ਉਲਟਾ ਹੋ ਰਿਹਾ ਏ ਤੇ ਮਹਾਰਾਜ ਕਹਿੰਦੇ ਨੇ ਮਤ ਮਤ ਉਲਟੋ ਪਵਨ ਫਿਰਾਵੋ। ਪੁੱਠੇ ਸਾਹ ਨਾ ਲੈ, ਜ਼ਿੰਦਗੀ ਪੁੱਠੀ ਹੋ ਜਾਊਗੀ। ਸਭ ਕੁਝ ਹੁੰਦਿਆਂ ਹੋਇਆਂ ਸੁੱਖ ਦਾ ਅਨੁਭਵ ਨਹੀਂ ਹੋਏਗਾ।
ਪੁੱਠੇ ਸਾਹ ਲੈਂਦੇ ਲੋਕ।
ਪੁੱਠੇ ਸਾਹ ਲੈਂਦੇ ਨੇ।
ਦੁਨੀਆ 'ਚ ਅੱਧ ਤੋਂ ਜ਼ਿਆਦਾ ਲੋਕ ਦੁਨੀਆ ਦੇ ਪੁੱਠੇ ਸਾਹ ਲੈਂਦੇ ਨੇ। ਪਿਊਬਰਟੀ ਤੋਂ ਬਾਅਦ ਸਾਹ ਪੁੱਠੇ ਹੋ ਜਾਂਦੇ ਨੇ। ਪਹਿਲਾਂ ਸਾਹ ਠੀਕ ਹੁੰਦੇ ਨੇ, ਫਿਰ ਸਾਰੀ ਉਮਰ ਸਾਹ ਪੁੱਠੇ ਰਹਿੰਦੇ ਨੇ। ਉਹ ਕਿਉਂਕਿ ਜ਼ਿੰਦਗੀ ਫਿਰ ਪੁੱਠੀ ਹੋਣ ਲੱਗ ਪੈਂਦੀ ਆ। ਕੋਈ ਕਿਤੇ ਭੱਜਦਾ ਏ, ਕੋਈ ਕਿਤੇ ਭੱਜਦਾ ਏ। ਇਹ ਸਿੰਪਲ ਗੱਲ ਆ। ਮਹਾਰਾਜ ਕਹਿੰਦੇ ਨਾਭ ਪਵਨ ਕਰੇ ਆਸਣ ਬੈਸੈ। ਮਹਾਰਾਜ ਕਹਿੰਦੇ ਜਦੋਂ ਤੇਰੇ ਸਵਾਸ ਜਾਂਦੇ ਨਾ, ਤੇਰੀ ਨਾਭੀ ਤੱਕ ਜਾਣ। ਗੁਰਬਾਣੀ ਦੱਸਦੀ ਆ ਜੀਵਨ ਜਾਂਚ। ਜੇ ਤੂੰ ਇੱਥੇ ਨਾ ਉਸ ਨੂੰ ਪਾ ਸਕਿਆ, ਉੱਥੇ ਜਾ ਕੇ ਉਹਨੂੰ ਪਾਏਗਾ ਕੀ? ਤੋ ਸਾਹ ਡੂੰਘੇ, ਜਦੋਂ ਸਾਹ ਅੰਦਰ ਜਾਣ, ਬਾਬਾ ਬੁੱਲੇ ਸ਼ਾਹ ਦੇ ਕਹਿੰਦੇ ਨੇ, ਬੁੱਲੇ ਸ਼ਾਹ ਉਹਨਾਂ ਰੱਬ ਕੀ ਪਾਉਣਾ ਜਿਹੜੇ ਲੈਂਦੇ ਸਾਹ ਕਪੁੱਠੇ ਹੋ। ਕੀ ਹੋਇਆ ਜੇ ਘੁੱਗੂ ਜਾਗੇ ਤੇ ਜਿਹੜਾ ਲੈਂਦਾ ਸਾਹ ਪੁੱਠੇ ਹੋ, ਸਾਰੀ ਰਾਤ ਜਾਗੇ, ਪਰ ਸਾਹ ਪੁੱਠੇ ਦੇ ਪੁੱਠੇ ਹੀ ਰਹੇ। ਬਾਝੋਂ ਇਲਮ ਜੇ ਕਰੇ ਫਕੀਰੀ, ਜਾਹਿਲ ਮਰੇ ਦੀਵਾਨਾ ਹੂ, ਸੈ ਵਰਿਆਂ ਦੀ ਕਰੇ ਇਬਾਦਤ ਅੱਲਾ ਵੱਲੋਂ ਬੇਗਾਨਾ ਹੋ। ਤੋ ਸਾਹ ਪਹਿਲਾਂ ਠੀਕ ਲੈਣੇ, ਜੀਵਨ ਦਾ ਜੋ ਮੂਲ ਹੈ ਸਾਹ। ਸਾਹ ਡੂੰਘੇ ਹੋਣ, ਨਾਭੀ ਤੱਕ ਜਾਣ ਔਰ ਸਾਹ ਨੂੰ ਅੰਦਰ ਰੋਕਣਾ ਹੈ ਜਿੰਨਾ ਚਿਰ ਰੋਕ ਸਕਦੇ। ਪਉਣਾ ਠਹਿਰਾਏ ਮਹਾਰਾਜ ਕਹਿੰਦੇ, ਤਬ ਖਟ ਚੱਕਰਾ ਸਹਿਜੇ ਕੁਰੇ। ਚੱਕਰ ਕੁਰ ਜਾਂਦੇ, ਖੁੱਲ ਜਾਣਗੇ। ਚੱਕਰਾਂ ਦੇ ਪਿੱਛੇ ਪਏ ਆ, ਕੋਈ ਚੱਕਰ ਪਹਿਲਾ ਤੀਜਾ ਨੇਤਰ ਖੋਲ ਰਿਹਾ, ਚੌਥਾ ਨੇਤਰ ਖੋਲ ਰਿਹਾ, ਰੱਬ ਜਾਣੇ ਕਿਹੜਾ ਕਿਹੜੇ ਨੇਤਰ ਖੋਲਣੇ ਇਹਨਾਂ ਨੂੰ, ਸਾਰੇ ਦੇ ਸਾਰੇ ਘੁਰ ਜਾਣਗੇ। ਬਸ ਸਾਹ ਨੂੰ ਰੋਕ। ਇਹਦੇ ਨਾਲ ਜਿੰਨਾ ਤੁਸੀਂ ਸਾਹ ਨੂੰ ਰੋਕੋਗੇ, when you hold breath you hold life, and when you hold life you become alive. ਚੇਤਨਾ ਜਾਗ ਜਾਂਦੀ ਹੈ। ਕਰੋ 20 ਮਿੰਟ ਕਰੋ, 31 ਮਿੰਟ ਕਰੋ, 3 ਮਹੀਨੇ ਕਰਕੇ ਵੇਖੋ, 80% ਤੁਹਾਡੀ ਪ੍ਰੋਬਲਮ ਖਤਮ ਹੋ ਜਾਏਗੀ। 100% ਪ੍ਰੋਬਲਮ ਕਿਸੇ ਦੀ ਵੀ ਖਤਮ ਨਹੀਂ ਹੁੰਦੀ। ਜੇ ਕੋਈ ਕਹੇ ਵੀ 100% ਪ੍ਰੋਬਲਮ ਸੋਲਵ, ਜੇ ਝੂਠ ਬੋਲ ਰਿਹਾ ਹੈ। 80% ਤੁਹਾਡੀ ਪ੍ਰੋਬਲਮ ਠੀਕ ਹੋ ਜਾਏਗੀ।
80%। ਥਰਡ ਆਈ ਦਾ ਕਨਸੈਪਟ ਕੀ ਹੈ? ਤੀਜੀ ਅੱਖ। ਤੁਸੀਂ ਵੀ ਚੱਕਰਾਂ ਦੀ ਗੱਲ ਕੀਤੀ ਹੈ, ਤਾਂ ਮਨੁੱਖ ਦੇ ਵਿੱਚ ਕਿੰਨੇ ਚੱਕਰ ਨੇ?
ਆਪਾਂ ਇੱਥੇ ਥੋੜਾ ਥੋੜਾ ਇੰਟਰਸੈਕਟ ਕਰਾਂਗੇ। ਪਹਿਲਾਂ ਤੀਜੇ ਨੇਤਰ ਦੀ ਗੱਲ ਕਰ ਲਈਏ। ਅੱਖਾਂ ਖੋਲੀਆਂ ਨਾ ਤੁਸੀਂ, ਦਿਖਦਾ ਹੈ? ਦਿਖਦਾ ਹੈ? ਅੱਖਾਂ ਬੰਦ ਕਰਿਓ, ਦਿਖਦਾ ਹੈ? ਅੱਖਾਂ ਖੋਲਿਓ, ਦਿਖਦਾ ਹੈ? ਹਨੇਰਾ ਦਿਖਦਾ ਹੈ? ਅੱਖਾਂ ਬੰਦ ਕਰਿਓ, ਹਨੇਰਾ ਦਿਖਦਾ ਹੈ? ਹੁਣ ਅੱਖਾਂ ਖੋਲੋ। ਅੱਖਾਂ ਤੇ ਬੰਦ ਸੀ, ਕਿੰਨੇ ਵੇਖਿਆ? ਇਹ ਆ ਤੀਜਾ ਨੇਤਰ। ਅੱਖਾਂ ਤੇ ਬੰਦ ਸੀ, ਵੇਖਿਆ ਕਿੰਨੇ? ਹਨੇਰਾ ਕਿੰਨੇ ਵੇਖਿਆ? ਆਹ ਵਾ ਤੀਜਾ ਨੇਤਰ। ਤੇਰੀ ਸਾਹਮਣੇ ਗਲੀ ਦੇ ਵਿੱਚ ਰਹਿੰਦਾ ਨਹੀਂ ਤੂੰ ਜਿਹਦਾ ਘਰ ਪੁੱਛਦੀ। ਤੀਜਾ ਨੇਤਰ। ਆ ਟਾਈਮ ਆ, ਆ ਸਪੇਸ ਆ। ਦੋਨੋਂ ਅੱਖਾਂ ਬੰਦ, ਆ ਟਾਈਮਲੈਸਨੈਸ ਤੇ ਸਪੇਸਲੈਸਨੈਸ। ਇਹ ਵੇਖਦਾ ਹੈ ਨਾ, ਇਹਨੇ ਵੇਖਿਆ ਹੈ ਨਾ? ਅੱਖਾਂ ਖੋਲੀਆਂ ਤੇ ਵੇਖਿਆ, ਅੱਖਾਂ ਬੰਦ ਤੇ ਫਿਰ ਵੀ ਵੇਖਿਆ, ਰਾਤ ਸੁਪਨਾ ਆਇਆ ਫਿਰ ਵੀ।